ਹਾਂਜੀ ਦੋਸਤੋ, ਕਹਿੰਦੇ ਗੱਲਾਂ ਕਰਨੀਆਂ ਏ ਕੇ ਸੰਤਾਲੀ ਦੀਆਂ ਤੇ ਅੱਖਾਂ ਦੇ ਵਿੱਚ ਹੰਝੂ, ਵੀ ਗੱਲ ਜਚੀ ਜੀ ਨਹੀਂ। ਕਹਿੰਦੇ ਪੰਜਾਬ ਦੇ ਵਿੱਚ ਮਹਿਲਾ ਸਿੱਖ ਪ੍ਰਚਾਰਕ ਬੀਬੀ ਦਲੇਰ ਕੌਰ ਦੇ ਵਿਰੋਧ ਦਾ ਮੁੱਦਾ ਬੜਾ ਗਰਮਾ ਰਿਹਾ ਵਾ। ਇੱਕ ਪਾਸੇ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਹੋਈ ਸ਼ਹੀਦੀ ਸਮਾਗਮ ਦੇ ਵਿੱਚ ਕਹਿੰਦੇ ਬੀਬੀ ਦਲੇਰ ਕੌਰ ਦਾ ਮੁੱਦਾ ਵੀ ਉੱਠਿਆ ਗਿਆ। ਨਿਹੰਗ ਜਥੇਬੰਦੀਆਂ, ਸਿੰਘ ਸਾਹਿਬਾਨ ਸੋਸ਼ਲ ਮੀਡੀਆ ਤੇ ਬੀਬੀ ਦਲੇਰ ਕੌਰ ਦੇ ਹੰਝੂ ਵਹਾਉਣ ਦਾ ਕਹਿੰਦੇ ਵਿਰੋਧ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਬੀਬੀ ਦਲੇਰ ਕੌਰ ਜੋ ਆਪਣੇ ਆਪ ਨੂੰ ਅੰਤਰਰਾਸ਼ਟਰੀ ਪ੍ਰਚਾਰਕ ਦੱਸਦੀ ਹੈ ਤੇ ਏ ਕੇ ਸੰਤਾਲੀ ਦੀ ਗੱਲਾਂ ਕਰਦੀ ਹੈ ਤੇ ਹੁਣ ਰੋ ਰਹੀ ਹੈ। ਦੂਜੇ ਪਾਸੇ ਇੱਕ ਹੋਰ ਮਹਿਲਾ ਸਿੱਖ ਪ੍ਰਚਾਰਕ ਪ੍ਰਭਲੀਨ ਕੌਰ ਬੀਬੀ ਦਲੀਰ ਦਲੇਰ ਕੌਰ ਦੇ ਸਮਰਥਨ ਵਿੱਚ ਸਾਹਮਣੇ ਆਈ ਹੈ। ਪ੍ਰਭਲੀਨ ਨੇ ਕਿਹਾ ਕਿ ਸਿੱਖ ਪਹਿਰਾਵੇ ਵਾਲੀਆਂ ਔਰਤਾਂ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਹਨ। ਜੋ ਲੋਕ ਨਗਨ ਵੀਡੀਓ ਪੋਸਟ ਕਰਦੇ ਹਨ, ਉਹ ਸਾਡੇ ਨਾਲੋਂ ਬਿਹਤਰ ਹਨ। ਦਲੇਰ ਕੌਰ ਘਟਨਾ ਤੋਂ ਬਾਅਦ ਡਿਪਰੈਸ਼ਨ ਵਿੱਚ ਹੈ, ਉਹ ਇਸ ਤਰ੍ਹਾਂ ਠੀਕ ਨਹੀਂ ਕਰ ਸਕਦੀ। ਇਹ ਦੱਸ ਦਈਏ ਕਿ ਬਾਈ ਦਸੰਬਰ ਨੂੰ ਬੀਬੀ ਦਲੇਰ ਕੌਰ ਨੇ ਗੁਰਦਾਸਪੁਰ ਦੇ ਵਿੱਚ ਪੰਜ ਗਰਾਈਆਂ 'ਚ ਇੱਕ ਧਾਰਮਿਕ ਸਮਾਗਮ ਕੀਤਾ ਸੀ। ਇਕੱਠ ਵਿੱਚ ਬੀਬੀ ਦਲੇਰ ਕੌਰ ਕਿਹਾ ਕਿ ਜਦੋਂ ਦਸ਼ਮੇਸ਼ ਪਿਤਾ ਚਮਕੌਰ ਦਾ ਕਿਲ੍ਹਾ ਛੱਡ ਕੇ ਗਏ ਸਨ ਤਾਂ ਉਹਨਾਂ ਨੇ ਆਪਣੀ ਕਲਗੀ ਤੋੜਾ ਬਾਬਾ ਸੰਗਤ ਜੀ ਨੂੰ ਦੇ ਦਿੱਤਾ ਸੀ ਤੇ ਨਿਹੰਗ ਸਿੰਘਾਂ ਨੇ ਬੀਬੀ ਦਲੇਰ ਕੌਰ ਦਾ ਵਿਰੋਧ ਕੀਤਾ ਸੀ। ਇਹ ਇਸ ਲਈ ਸੀ ਕਿਉਂਕਿ ਕੁਝ ਸਿੱਖ ਵਿਦਵਾਨਾਂ ਦਾ ਮੰਨਣਾ ਹੈ ਕਿ ਦਸ਼ਮੇਸ਼ ਪਿਤਾ ਨੇ ਕਲਗੀ ਤੋੜਾ ਭਾਈ ਜੀਵਨ ਸਿੰਘ ਜੀ ਨੂੰ ਦਿੱਤੀ ਸੀਗੀ। ਸੋ ਤੁਸੀਂ ਆਪਣੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਕਿ ਕਿਹਨਾਂ ਨੂੰ ਆਪਣੀ ਕਲਗੀ ਦਿੱਤੀ ਸੀ ਗੁਰੂ ਗੋਬਿੰਦ ਸਿੰਘ ਜੀ ਨੇ। ਇਹ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਧੰਨਵਾਦ, ਸਤਿ ਸ਼੍ਰੀ।